ਬੋਲ।
ਜੇ ਧਮੁੱਕ ਫਿਰ ਗਿਆ, ਫਿਰ ਹੱਡੀ ਹੁੱਡੀ ਟੁੱਟ ਜੂ, ਤੇ ਜੇ ਨਾ ਦੱਸਤਾ, ਫਿਰ ਨਬਜ ਰੁਕ ਜੂ। ਇੰਦਰਪਾਲ ਸਿੰਘ ਸਿੱਧੂ ਨਾ ਵਕਤ ਦੇਖਦਾ ਨਾ ਬੰਦਾ, ਸਿਰਫ ਮੌਕਾ ਦੇਖਦਾ। 100 ਤੋਂ 1000, 1000 ਤੋਂ ਲੱਖ, ਲੱਖ ਤੋਂ ਕਰੋੜ ਕਮਾਉਣ ਦੀ ਆਦਮੀ ਦੀ ਲਾਲਸਾ ਕਦੇ ਮੁੱਕਦੀ ਨਹੀਂ। ਅੱਜ ਤੋਂ ਇਸ ਲਾਲਸਾ ਨੂੰ ਲਗਾਮ ਦਿਓ। ਚੋਰੀ ਤੇ ਰਿਸ਼ਵਤਖੋਰੀ ਮੇਰੇ ਸ਼ਬਦ ਕੋਸ਼ 'ਚ ਹੈ ਨਹੀਂ। ਰੰਨ ਤੇ ਲਾਠੀ ਜਿਹੜਾ ਫੜ ਲੈਂਦਾ ਬਸ ਉਸੇ ਦੀ, ਆਵੇ ਆਈ ਤੇ ਤਾਂ ਦਿਨੇ ਵਿਖਾਉਂਦੀ ਤਾਰੇ। ਹੋਵੇ ਮੂਡ ਤਾਂ ਚੂਰੀ ਵੇਲਿਆਂ ਵਿੱਚ ਖਵਾਉਂਦੀ ਐ, ਜੇ ਕਿਤੇ ਵਿਗੜ ਜਾਵੇ ਤਾਂ ਡੂੰਘੇ ਪਤਣੀ ਤਾਰੇ। ਜੇ ਤੂੰ ਮਿਲ ਜਾਂਦੀ ਤਾਂ ਕਿਹੜੇ ਮੇਰੇ ਕਲਗੀ ਲੱਗ ਜਾਣੀ ਸੀ। ਇੱਕ ਨਾ ਇੱਕ ਦਿਨ ਆਖਿਰ ਨੂੰ ਇਸ ਦਿਲ ਨੇ ਠੋਕਰ ਖਾਣੀ ਸੀ। ਅੱਜ ਜੱਟ ਦੀ ਹਿੱਕ ਤੇ ਬਾਲ ਦਿੱਤਾ ਦੀਵਾ ਸਾਹਿਬਾ ਦੀਏ ਭੈਣੇ ਨੀ। ਮੈਨੂੰ ਫਰਾਜ ਬਸੰਤੀ ਨਹੀਂ ਚਾਹੀਦੀ। ਇਸ ਪ੍ਰੇਮ ਕਹਾਣੀ 'ਚ ਮਾਸੀ ਮੂਸੀ ਹੈ ਨਹੀਂ, ਨਾ ਮੈਨੂੰ ਕਿਸੇ ਗੱਬਰ ਦੀ ਟੈਨਸ਼ਨ ਹੈ। ਸਦੀਆਂ ਪਹਿਲਾਂ ਇੱਕ ਸਾਹਿਬਾ ਆਈ, ਇਸ਼ਕ ਦਾ ਸ਼ੌਂਕ ਜਾਗਿਆ, ਆਸ਼ਕ ਮਿਲ ਗਿਆ ਖੇਡਣ ਨੂੰ ਇੱਕ ਮਿਰਜ਼ਾ। ਕਹਾਣੀ ਦੇ ਕਲਾਈਮੈਕਸ ਤੇ ਵਿਚਾਰਾ ਮਾਰਤਾ। 21ਵੀਂ ਸਦੀ 'ਚ ਫੇਰ ਸਾਹਿਬਾ ਦੇ ਦਿਲ 'ਚ ਇਸ਼ਕ ਦਾ ਸ਼ੌਂਕ ਜਾਗ ਪਿਆ। ਐਤਕੀਂ ਸੌਰੀ ਸਰੋਂ ਸਲਿੱਪ ਕਰ ਗਈ। ਪਰ ਸਾਹਿਬਾ ਬੇਬੀ, ਮੈਂ ਮਿਰਜ਼ਾ ਨਹੀਂ, ਮੇਰਾ ਨਾਂ ਹੈ ਹਿਟਲਰ, ਹਿਟਲਰ, ਜਿਹਦੀ ਇੱਕ ਦਹਾੜ ਤੇ ਕਈ ਜ਼ਿਲ੍ਹਿਆਂ ਦੇ ਬਿਸਤਰੇ ਗੋਲ ਹੋ ਜਾਂਦੇ ਨੇ। ਰੈਲੀ ਦੀ ਹਾਰ ਦਾ ਰੰਜ ਨਹੀਂ, ਜਿਹੜੇ ਦਿਲ ਤੇ ਨਕਸ਼ ਵਾਹ ਗਈ ਨਾ, ਉਹਦਾ ਗਮ ਹੈ। ਜੱਟ ਦੀ ਹਿੱਕ ਦੇ ਬਰੋਟਾ ਤਾਂ ਤੂੰ ਲਾਹ ਗਈ, ਪਰ ਸਿਆਣੇ ਕਹਿੰਦੇ ਨੇ ਦਰਖਤ ਨਹੀਂ ਪੱਟੀ ਦਾ, ਇਸੇ ਬਰੋਟੇ ਦੇ ਪੀਂਘ ਪਵਾਈ ਦਾ। ਜੇ ਸੱਜੇ ਹੱਥ ਨਾਲ ਖੱਬੀ ਲੱਤ 'ਚ ਝਾਂਜਰ ਬੰਨ੍ਹ ਕੇ ਉਹ ਸਾਹਮਣੇ ਚੁੱਲ੍ਹੇ ਤੇ ਰੋਟੀਆਂ ਪਕਵਾ ਕੇ ਸਾਰੇ ਇਸ਼ਕ ਭਰੇ ਨੂੰ ਨਾ ਖਿਲਾਇਆ ਨਾ, <laughs> ਤਾਂ ਜੱਟ ਦਾ ਨਾਂ ਵੀ ਹਿਟਲਰ ਨਹੀਂ। ਬਾਬਿਆਂ ਨੇ ਲਿਖਿਆ ਕਿ ਬਾहें ਜਿਨ੍ਹਾਂ ਕੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਜੇ ਕਿਸੇ ਨੂੰ ਪਿਆਰ ਕਰੋ ਤਾਂ ਫਿਰ ਸਾਰੀ ਉਮਰ ਲਈ ਨਿਭਾਓ, ਪਰ ਜੇ ਪਿਆਰ ਕਰਨਾ ਸੱਚੀ ਕਰੋ, ਰਾਂਝੇ ਵਾਲਾ ਨਾ ਕਰੋ। ਕਿਉਂਕਿ ਜਿੰਨਾ ਚਿਰ ਹੀਰ ਕੁੰਵਾਰੀ ਸੀ, ਓਨਾ ਚਿਰ ਤਾਂ ਉਹ ਬਾਂਸਰੀ ਵਜਾਈ ਗਿਆ। ਜਦੋਂ ਵਿਚਾਰੀ ਚਲੀ ਗਈ ਆਪਣੇ ਘਰੇ, ਫਿਰ ਪਿੱਛੇ ਮੱਝਾਂ ਲੈ ਕੇ ਚਲੇ ਗਏ। ਲਓ ਦੱਸੋ ਵੀ ਜੇ ਰਾਂਝਿਆ ਤੂੰ ਉਹੀ 10-20 ਮੱਝਾਂ ਲਿਜਾ ਕੇ ਡੇਅਰੀ 'ਚ ਦੁੱਧ ਪਾ ਲੈ, ਚਾਰ ਪੈਸੇ ਬਣਨਗੇ, ਵਿਆਹ ਤੇਰਾ ਵੈਸੇ ਹੋ ਜਾਣਾ।